ਲੋਕ ਆ ਪੰਜਾਬ ਦੇ। ਆਪਾਂ ਆ ਜਿੰਨੇ ਹਮਲਾਵਰ ਆਏ, ਅਬਦਾਲੀ, ਦੁਰਾਨੀ ਤੇ ਮੁਗਲਾਂ, ਉਹਨਾਂ ਨਾਲ ਲੜਨ ਵਾਲੀ ਜਮਾਤ ਆ। ਤੇ ਆਪਾਂ ਜੇ ਆ ਮੌਕੇ ਦੀ ਸਰਕਾਰ ਦੀਆਂ ਛੋਟੀਆਂ-ਛੋਟੀਆਂ ਗਿੱਦੜ ਭੁਬਕੀਆਂ ਤੋਂ ਡਰਾਂਗੇ, ਆ ਕੋਈ ਛੋਟੇ-ਮੋਟੇ ਪਰਚੇ ਤੋਂ ਡਰਾਂਗੇ, ਤਾਂ ਫਿਰ ਆਪਾਂ ਆਪਣੇ ਪੁਰਖਿਆਂ ਦੇ ਉਹਨਾਂ ਦੇ ਜਾਏ ਨਹੀਂਗੇ। ਔਰ ਆ ਜਿਹੜੀ ਮੈਂ ਗੱਲ ਕੀਤੀ ਕਿ ਆ ਜਿਹੜਾ ਹੁਣੇ ਨਿਰਮਲ ਸਿੰਘ ਵੀ ਬੋਲ ਰਿਹਾ ਸੀ, ਉਹਨਾਂ ਤੋਂ ਪਹਿਲਾਂ ਵੀ ਬੋਲ ਰਹੇ ਸਰਪੰਚ ਸਾਹਿਬ, ਕੱਲਾ ਝੋਨਾ, ਮੇਰਾ ਖਿਆਲ ਹੈ ਕਿ ਕੋਈ ਪਰਿਵਾਰ ਨਹੀਂ ਪੰਜਾਬ ਦਾ ਜਿਹਦਾ ਦਸ, ਬਾਰਾਂ, ਪੰਦਰਾਂ ਹਜ਼ਾਰ ਤੋਂ ਕਿੱਲੇ ਤੱਕ ਉਹਨਾਂ ਨੂੰ ਨੁਕਸਾਨ ਨਹੀਂ ਹੋਇਆ। ਤਿੰਨ ਸੌ ਰੁਪਇਆ, ਚਾਰ ਸੌ ਰੁਪਇਆ, ਪੰਜ ਸੌ ਰੁਪਏ ਕਿੱਲੇ ਦਾ ਰੇਟ ਘੱਟ ਮਿਲਿਆ, ਪਹਿਲੀ ਵਾਰ ਹੋਇਆ ਇਹ। ਆ ਜਿਹੜੇ ਰੋਜ਼ ਕਹਿੰਦੇ ਨਾ ਬਦਲਾਅ ਲਿਆਉਣਾ ਜੀ, ਆਹ ਕਰਤਾ, ਅਸਲ ਬਦਲਾਅ ਇਹਨਾਂ ਨੇ ਆਪਣਾ ਹੁਣ ਦਿਖਾਇਆ ਵਾ। ਇਹ ਸਾਡੇ ਨਾਲ ਕਦੀ ਨਹੀਂ ਹੋਇਆ ਸੀਗਾ। ਇਹ ਪਹਿਲੀ ਵਾਰ ਬਦਲਾਅ ਆਇਆ ਕਿ ਚੰਗੀ ਭਲੀ ਫਸਲ, ਚਾਹੇ ਉਹ ਕਾਂਗਰਸ ਦੀਆਂ ਸਰਕਾਰਾਂ ਸੀ, ਚਾਹੇ ਮਗਰਲੀਆਂ ਦੂਜੀਆਂ ਪਾਰਟੀਆਂ ਸਰਕਾਰਾਂ ਸੀਗੀਆਂ, ਕਣਕ ਤੇ ਝੋਨਾ ਹਮੇਸ਼ਾ ਚੱਕਿਆ ਜਾਂਦਾ ਸੀਗਾ। ਆ ਪਹਿਲੀ ਵਾਰ ਸੱਤਰ ਪਝੱਤਰ ਸਾਲ ਵਿੱਚ ਸਾਨੂੰ ਦੇਖਣ ਪਿਆ ਕਿ ਸਾਡੇ ਜ਼ਿਮੀਂਦਾਰਾਂ ਦੀ ਸਰਕਾਰ ਨੇ ਮਿਲ ਕੇ ਨਾਲ ਲੁੱਟ ਕਰਾਈ ਆ। ਸਰਕਾਰੀ ਮੁਲਾਜ਼ਮ ਪਿੰਡਾਂ 'ਚ ਜਾ ਕੇ ਮੰਡੀਆਂ 'ਚ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ, ਜੱਟਾਂ ਨੂੰ ਕਹਿੰਦੇ ਰਹੇ ਨੇ ਕਿ ਤੁਹਾਡਾ ਐਤਕੀ ਕੱਟ ਲੱਗਣਾ ਵਾ, ਭਾਵੇਂ ਮੋਇਸਚਰ ਤੁਹਾਡਾ ਸਤਾਰਾਂ ਵਾ, ਸੋਲਾਂ ਵਾ, ਵਧੀਆ ਝੋਨਾ ਵਾ, ਪਰ ਪੈਸੇ ਤੁਹਾਨੂੰ ਕਟੌਤੀ ਲੱਗਣੀ ਆ। ਤੇ ਤੁਸੀਂ ਅੰਦਾਜ਼ਾ ਲਾ ਲਓ ਕਿ ਇਹ ਫਸਲ ਜਿਹੜੀ ਆ ਆਪਣੀ ਬੜੀ ਮਿਹਨਤ ਨਾਲ ਪਾਲਦੇ ਆ। ਇੱਕ ਸੌ ਪਚਾਸੀ ਲੱਖ ਟਨ ਫਸਲ ਪੰਜਾਬ ਦੀ ਮੰਡੀਆਂ 'ਚ ਆਈ ਆ। ਇਹਦੀ ਕੁੱਲ ਕੀਮਤ ਜਿਹੜਾ ਕੇਂਦਰ ਸਰਕਾਰ ਪੈਸਾ ਦਿੰਦੀ ਆਪਾਂ ਨੂੰ ਇੱਥੇ ਸਰਕਾਰ ਨੂੰ ਖਰੀਦਣ ਵਾਸਤੇ, ਉਹ ਤਰਤਾਲੀ ਹਜ਼ਾਰ ਕਰੋੜ ਰੁਪਏ ਦੀ ਫਸਲ ਹੈ। ਜੇ ਆਪਾਂ ਦੋ ਜੇ ਦਸ ਪਰਸੈਂਟ ਵੀ ਆਪਾਂ ਨੂੰ ਐਮਐਸਪੀ ਤੋਂ ਘੱਟ ਮਿਲਿਆ ਫਰਜ਼ ਕਰੋ ਪੈਸਾ, ਤੇ ਪੰਜਾਬ ਦਾ ਘੱਟੋ ਘੱਟ ਪੰਜ ਹਜ਼ਾਰ ਕਰੋੜ ਰੁਪਏ ਦਾ ਕਿਸਾਨਾਂ ਦਾ ਨੁਕਸਾਨ ਹੋਇਆ ਵਾ। ਇੱਕ ਪਾਸੇ ਪੰਜ ਹਜ਼ਾਰ ਕਰੋੜ ਦਾ ਨੁਕਸਾਨ ਕਰਨ ਵਾਲੀ ਪਾਰਟੀ ਆ, ਤੇ ਆਪਾਂ ਫਿਰ ਵੀ ਉਹਨਾਂ ਨੂੰ ਕਹੀਏ ਆਪਾਂ ਵੋਟ ਪਾਉਣੀ ਆ, ਜਿਨ੍ਹਾਂ ਨੇ ਪਿਛਲੇ ਢਾਈ ਸਾਲਾਂ ਵਿੱਚ ਕੋਈ ਕੰਮ ਨਹੀਂ ਕੀਤਾ ਪੰਜਾਬ ਵਿੱਚ, ਕੋਈ ਸਵਾਏ ਭਗਵੰਤ ਮਾਨ ਦੇ ਚੁਟਕਲਿਆਂ ਤੋਂ, ਦੇ ਬਿਆਨਾਂ ਤੋਂ, ਕੇਜਰੀਵਾਲ ਸਾਹਿਬ ਦੇ ਜੋ ਊਲ ਜਲੂਲ ਗੱਲਾਂ ਕਰਦੇ ਨੇ ਕਰਕੇ, ਇਹਦੇ ਤੋਂ ਇਲਾਵਾ ਪੰਜਾਬ ਦੇ ਪਿੰਡਾਂ ਵਿੱਚ ਢਾਈਆਂ ਸਾਲਾਂ ਵਿੱਚ ਇੱਕ ਨਵੇਂ ਪੈਸੇ ਦੀ ਡਿਵੈਲਪਮੈਂਟ ਨਹੀਂ ਹੋਈ। ਆ ਤੁਸੀਂ ਬੈਠੇ ਹੋ ਨਗਰ ਵਾਸੀ, ਤੁਹਾਨੂੰ ਆਪਣੇ ਪਿੰਡ 'ਚ ਝਾਤ ਮਾਰ ਕੇ ਦੇਖ ਲਿਓ, ਕੋਈ ਗਲੀ ਨਾਲੀ, ਕੋਈ ਸਕੂਲ ਦਾ ਕੰਮ, ਕੋਈ ਡਿਸਪੈਂਸਰੀ ਦਾ ਕੰਮ, ਕੋਈ ਸੀਵਰੇਜ ਦਾ ਕੰਮ, ਕੋਈ ਛੱਪੜ ਦੇ ਸਫਾਈ, ਕੱਖ ਨਹੀਂ ਹੋਇਆ। ਪਰ ਫਿਰ ਵੀ ਕਹੀ ਜਾਂਦੇ ਅਸੀਂ ਬਹੁਤ ਪੰਜਾਬ ਰੰਗਲਾ ਕਰ ਦਿੱਤਾ। ਅੱਜ ਪੰਜਾਬ 'ਚ ਨਸ਼ੇ ਦੀ ਭਰਮਾਰ ਆ। ਸਾਡੇ ਬੱਚੇ ਵਿਚਾਰੇ, ਮਾਂ ਪਿਓ ਡਰਦੇ ਨੇ ਕਿ ਕਿਸੇ ਤਰੀਕੇ ਨਾਲ ਕੋਈ ਨਸ਼ਾ ਨਾ ਸਾਡਾ ਬੱਚਾ ਨਸ਼ੇੜੀ ਨਾ ਹੋ ਜਾਏ। ਆ ਗੁਰੂ ਗ੍ਰੰਥ ਸਾਹਿਬ ਦੀ ਬੇਇਨਸਾਫ ਬੇਇਨਸਾਫੀ ਦਾ ਇਨਸਾਫ ਅੱਜ ਤਾਈਂ ਨਹੀਂ ਦੇ ਸਕੇ। ਮੇਰੇ ਵੀਰੋ, ਪਿਛਲੇ ਢਾਈ ਤਿੰਨ ਸਾਲਾਂ ਵਿੱਚ ਸਵਾਏ ਕਰਜ਼ਾ ਚਾੜਨ ਤੋਂ ਇਸ ਸਰਕਾਰ ਨੇ ਕੁਝ ਨਹੀਂ ਕੀਤਾ। ਇੱਕ ਲੱਖ ਕਰੋੜ ਦਾ ਕਰਜ਼ਾ ਤੁਹਾਡੇ ਸਿਰ ਹੋਰ ਚੜਾਤਾ ਪੰਜਾਬ ਦੇ ਸਿਰ ਉੱਤੇ, ਇੱਕ ਸਿਰਫ ਢਾਈਆਂ ਸਾਲਾਂ ਦੇ ਵਿੱਚ, ਕਿਉਂਕਿ ਇਸ਼ਤਿਹਾਰ ਹੀ ਇੰਨੇ ਲੱਗੇ ਹੋਏ ਨੇ ਸਾਰੇ ਪੰਜਾਬ ਦੇ ਵਿੱਚ, ਸਾਰੇ ਦੇਸ਼ ਦੇ ਏਅਰਪੋਰਟਾਂ ਤੱਕ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ। ਜਿਹੜੇ ਕਹਿੰਦੇ ਸੀ ਸਾਦੇ ਜੇ ਬੰਦੇ ਆ, ਜਹਾਜ਼ਾਂ ਤੋਂ ਨਹੀਂ ਲੱਥਦੇ। ਜਿਹੜੇ ਕਹਿੰਦੇ ਸੀ ਸਾਦੇ ਜੇ ਬੰਦੇ ਆ, ਹਜ਼ਾਰ ਹਜ਼ਾਰ ਗਨਮੈਨ ਲਈ ਫਿਰਦੇ ਸਾਡੇ ਚੀਫ ਮਿਨਿਸਟਰ ਸਾਹਿਬ। ਜਿਹੜੇ ਕਹਿੰਦੇ ਸੀ ਸਾਦੇ ਜੇ ਬੰਦੇ ਆ, ਉਹ ਕੇਜਰੀਵਾਲ ਸਾਹਿਬ ਵਰਗੇ ਸ਼ੀਸ਼ ਮਹਿਲ ਮਕਾਨ ਜਿਹੜੇ ਗੁਸਲਖਾਨਿਆਂ 'ਚ ਅੰਦਰ ਏਸੀ ਲੱਗੇ ਹੋਏ ਨੇ। ਇਸ ਕਰਕੇ ਆਪਾਂ ਨੂੰ ਇੱਕ ਝਾਂਸਾ ਦਿੱਤਾ ਗਿਆ ਵਾ।
ਬਦਲਾਅ ਦੇ ਨਾਮ ਤੇ ਆਪਣੇ ਤੋਂ ਵੋਟਾਂ ਲਈਆਂ ਗਈਆਂ ਨੇ। ਜੇ ਆਪਾਂ ਹੁਣ ਨਹੀਂ ਕਰਦੇ ਤਾਂ ਮੈਂ ਸਮਝੂੰਗਾ ਕਿ ਪੰਜਾਬ ਦਾ ਇਹ ਹੋਰ ਘਾਣ ਕਰਕੇ ਜਾਣਗੇ। ਇਹ ਨਾ ਪੰਜਾਬ ਹਿਤੈਸ਼ੀ ਨੇ, ਨਾ ਇਹ ਕਿਸਾਨ ਹਿਤੈਸ਼ੀ ਨੇ, ਨਾ ਮੇਰੇ ਵੀਰੋ ਇਹ ਸਿੱਖ ਹਿਤੈਸ਼ੀ ਨੇ। ਇਹਨਾਂ ਤੋਂ ਬਚ ਕੇ ਚੱਲਣਾ ਆਪਾਂ। ਇਹ ਜਿਵੇਂ ਕਿ ਆਰਐਸਐਸ ਬੀਜੇਪੀ ਦੀ ਇੱਕ ਬੀ ਟੀਮ ਕੇਜਰੀਵਾਲ, ਜੋ ਉਹਨਾਂ ਦੀ ਨੀਤੀ ਹੈ, ਜੋ ਉਹਨਾਂ ਦੀ ਰਾਜਨੀਤੀ ਹੈ, ਔਰ ਉਸ ਤਰ੍ਹਾਂ ਦੇ ਨਾਲ ਉਹ ਚੱਲਦੇ ਰਹੇ ਨੇ। ਮੈਂ ਜ਼ਿਆਦਾ ਗੱਲਾਂ ਨਹੀਂ ਕਰਦਾ, ਸਮਾਂ ਇਜਾਜ਼ਤ ਨਹੀਂ ਦਿੰਦਾ। ਇਹ ਤੁਹਾਡੇ ਪਰਖਿਆ ਹੋਇਆ ਪਰਿਵਾਰ ਆ, ਇਹ ਤੁਹਾਡੇ ਨਾਲ ਦੁੱਖ ਸੁੱਖ 'ਚ ਪੁਰਾਣੇ, ਮੇਰਾ ਖਿਆਲ ਆ ਸੱਠ ਪੈਂਹਠ ਸਾਲ ਤੋਂ, ਸੱਤਰ ਸਾਲ ਤੋਂ ਇਹ ਪਰਿਵਾਰ ਤੁਹਾਡੇ ਨਾਲ ਵਿਚਰ ਰਿਹਾ ਹੈ ਰਾਜਨੀਤੀ 'ਚ। ਉਹਨਾਂ ਦੇ ਸਤਿਕਾਰਯੋਗ ਇੰਦਰਜੀਤ ਸਿੰਘ ਰੰਧਾਵਾ ਸਾਹਿਬ ਵੀ ਇੱਥੇ ਨੇ ਸਾਡੇ ਨਾਲ, ਕਿਸਾਨਾਂ ਦੇ ਪ੍ਰਧਾਨ ਪੰਜਾਬ ਦੇ ਕਿਰਨਜੀਤ ਸਿੰਘ ਸੰਧੂ, ਉਹ ਵੀ ਸਾਡੇ ਪਹੁੰਚੇ ਨੇ। ਮੈਂ ਤੁਹਾਡਾ ਜ਼ਿਆਦਾ ਸਮਾਂ ਨਾ ਭੈਣਾਂ, ਬਜ਼ੁਰਗਾਂ ਸਭ ਨੂੰ ਕਹੂੰਗਾ ਕਿ ਵੀਹ ਤਾਰੀਖ ਨੂੰ ਜਿਹੜਾ ਤੁਸੀਂ ਚੋਣ ਨਿਸ਼ਾਨ ਪੰਜਾ ਹੈ, ਉਹਦੇ ਤੇ ਬਟਨ ਦਬਾ ਕੇ ਸਾਡੇ ਸਤਿਕਾਰਯੋਗ ਭੈਣ ਜੀ ਜਤਿੰਦਰ ਕੌਰ ਨੂੰ ਵੋਟ ਪਾ ਕੇ ਕਾਮਯਾਬ ਕਰਨਾ। ਬੀਜੇਪੀ ਬਾਰੇ ਤੁਹਾਨੂੰ ਪਤਾ ਹੀ ਹੈ ਸਾਰਾ, ਜੋ ਕਿ ਜਿੱਦਾਂ ਕਿਸਾਨ ਵਿਰੋਧੀ ਬੀਜੇਪੀ ਤਾਂ ਆਪਾਂ ਨੂੰ ਉਦਾਂ ਹੀ ਤਾਲਿਬਾਨੀ ਕਹੀ ਜਾਂਦੀ ਆ, ਬਿੱਟੂ ਹੋਣੀ, ਕੋਈ ਕਹਿੰਦਾ ਵੱਖਵਾਦੀ ਆ ਜੀ, ਕੋਈ ਕਹਿੰਦਾ ਖਾਲਿਸਤਾਨੀ ਆ, ਜਦ ਕਿ ਸਭ ਤੋਂ ਜ਼ਿਆਦਾ ਦੇਸ਼ ਵਿੱਚ ਜੇ ਕਿਸੇ ਨੇ ਕੰਮ ਕੀਤਾ ਤਾਂ ਪੰਜਾਬ ਦੇ ਬਹਾਦਰ ਕਿਸਾਨਾਂ ਤੇ ਸਿੱਖਾਂ ਨੇ। ਆਜ਼ਾਦੀ ਵੇਲੇ ਵੀ ਕੀਤਾ, ਅਨਾਜ ਵੀ ਪੈਦਾ ਕੀਤਾ ਤੇ ਬਾਰਡਰਾਂ ਤੇ ਵੀ ਰਾਖੀ ਅਗਰ ਕੋਈ ਕਰਦਾ ਤਾਂ ਆਪਣੇ ਬੱਚੇ ਰਾਖੀ ਕਰਦੇ ਨੇ। ਕਿਸੇ ਬੀਜੇਪੀ ਦਾ ਜਿਹੜਾ ਦਿੱਲੀ ਸ਼ਹਿਰਾਂ 'ਚ ਰਹਿੰਦੇ ਨੇ ਵੱਡੇ ਵੱਡੇ ਲੀਡਰ ਨੇ, ਇਹਨਾਂ ਦੇ ਕਿਸੇ ਦੇ ਬੱਚਾ ਫੌਜ ਵਿੱਚ ਭਰਤੀ ਕੋਈ ਸ਼ਹੀਦ ਹੁੰਦਾ ਦੇਖਿਆ ਵਾ? ਇਸ ਕਰਕੇ ਸਾਡਾ ਜੋ ਆਪਾਂ ਇਸ ਦੇਸ਼ ਵਿੱਚ ਪ੍ਰਤੀ ਜੋ ਆਪਾਂ ਸੇਵਾ ਕੀਤੀ ਆ, ਇਹ ਸਾਨੂੰ ਟਿੱਚਰਾਂ ਕਰਦੇ ਨੇ ਔਰ ਘੱਟ ਗਿਣਤੀਆਂ ਦੇ ਮੁਖਾਲਫ ਪਾਰਟੀ ਆ ਭਾਜਪਾ। ਕਿਸਾਨਾਂ ਦੇ ਆ ਜੋ ਨੁਕਸਾਨ ਸਾਡਾ ਹੁਣ ਕੀਤਾ ਤਿੰਨ ਕਾਲੇ ਕਾਨੂੰਨ ਬਣਾ ਕੇ, ਇਹ ਭਾਜਪਾ ਨੇ ਕੀਤਾ ਵਾ। ਉਹਨਾਂ ਤੋਂ ਵੀ ਬਚਣਾ ਵਾ ਤੇ ਆ ਬੋਕਰ ਜਿਹੜੀ ਫਾਲਤੂ ਗੈ ਆ, ਜਿਹੜੀ ਫਰਜ਼ੀ ਇਨਕਲਾਬੀਆਂ ਦੀ ਪਾਰਟੀ ਆ, ਇਹਦੇ ਤੋਂ ਬਚਾ ਕਰਕੇ ਸਾਡੇ ਸਤਿਕਾਰਯੋਗ ਭੈਣ ਜੀ ਨੂੰ ਵੋਟ ਪਾਉਣੀ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ।